ਅਜੇ ਇਧਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜੌਲ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਗੁਰਨਾਮ ਸਿੰਘ ਜੌਲ ਉਹਨਾਂ ਕੋਲ ਆਪਾਂ ਪਹੁੰਚੇ ਆ।
ਆਓ ਪਾਸ ਆਓ ਕੋਲ ਪਾਸ ਆਓ ਕੋਲ ਪਾਸ ਮਾਮੂ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਵਾਂਗੇ।
ਆਹ ਕੋਲ ਕੀਤੀ।
ਮੱਝਾਂ ਜਿਹੜੀਆਂ ਅੰਦਰ ਬੰਨੀਆਂ ਜਿੰਨਾਂ ਤੇ ਮੱਝਾਂ ਤਿੰਨੇ ਤੁਹਾਨੂੰ ਸੂਈਆਂ ਦਿਖਾਉਣੀਆਂ ਵਾ ਤੇ ਗਾਵਾਂ ਤੁਹਾਨੂੰ ਦੋ ਹੀ ਸੂਈਆਂ ਵਿਖਾਉਣੀਆਂ, ਬਾਕੀ ਸਾਰੀਆਂ ਗੱਭਣਾਂ ਤੁਹਾਨੂੰ ਵਿਖਾਉਣੀਆਂ। ਆ ਵੀ ਗਾਂ ਜਿਹੜੀ ਗੱਭਣੀ ਆ, ਆਹ ਦੇਖ ਸਕਦੇ ਜੇ, ਅਜੇ ਗੱਭਣ ਆ ਜਿਹੜੀ।
ਚਾਰ
ਚਾਰ ਦੰਦ ਦੋਵੇਂ ਚੌਕੀਆਂ ਚੌਕੀਆਂ
ਚਲੋ ਕੋਈ ਨਹੀਂ, ਹਲੇ ਬੰਦ ਹੋਣੇ, ਤੋੜ ਕੇ ਦਿਖਾਵਾਂਗੇ।
ਉਹ ਚਾਰ।
ਹਾਂਜੀ ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ,
ਆ ਚੌਕਾ ਥੋੜਾ
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਸਭ ਵਧੀਆ ਜੀ। ਚੰਗੀ ਰੌਣਕ ਲਾਈ ਜੀ ਅੱਜ ਤੇ ਘਰੇ ਫਿਰ।
ਰੌਣਕ ਤੇ ਇਸ ਤਰ੍ਹਾਂ ਲੱਗੀ ਰਹਿੰਦੀ ਆ, ਪਰ ਤੁਹਾਡੇ ਦਰਸ਼ਨ ਅੱਜ ਪਹਿਲੀ ਵਾਰ ਹੋਏ ਆ।
ਠੀਕ ਆ, ਚਲੋ ਅੱਗੇ ਤੇ ਆਪਣਾ ਮੇਲ ਜੋਲ ਬੜੀ ਵਾਰੀ ਹੋਇਆ ਵਾ।
ਹਾਂਜੀ, ਅੱਗੇ ਮੰਡੀ ਦੇ ਵਿੱਚ ਤੇ ਹਰ ਮੰਡੀ ਤੇ ਹੁੰਦਾ ਹੀ ਆ ਵਿਸਾਖੀ ਦੀਵਾਲੀ ਤੇ ਤੇ ਪਰ ਘਰ ਅੱਜ ਤੁਹਾਡੇ ਦਰਸ਼ਨ ਘਰ ਆਏ ਆ।
ਹਾਂਜੀ ਹਾਂਜੀ,
ਬਹੁਤ ਬਹੁਤ ਤੁਹਾਡੀ ਚੜ੍ਹਦੀ ਕਲਾ ਹੋਵੇ, ਇਸ ਤਰ੍ਹਾਂ ਤੁਸੀਂ ਆਉਂਦੇ ਰਹੋ, ਜਾਂਦੇ ਰਹੋ ਤੇ ਆਪਣਾ ਲੋਕਾਂ ਨਾਲ ਸੰਬੰਧ ਬਣਿਆ ਰਵੇ।
ਧੰਨਵਾਦ ਤੁਹਾਡਾ, ਚਲੋ ਮੌਕਾ ਦਿੱਤਾ ਤੁਸੀਂ ਸਾਨੂੰ। ਹਾਂਜੀ ਹਾਂਜੀ ਹਾਂਜੀ। ਤੇ ਮਾਲ ਆਪਣੇ ਕੋਲ ਹਰ ਵਕਤ ਇਹੋ ਜਿਹਾ ਹੀ ਹੁੰਦਾ ਫਿਰ?
ਮਾਲੇ ਚੰਗੇ ਤੋਂ ਚੰਗਾ ਹੀ ਆਪਾਂ ਲਿਆਉਂਦੇ ਤੇ ਚੰਗੇ ਤੋਂ ਚੰਗਾ ਵੇਚਦੇ। ਤੁਹਾਨੂੰ ਪਤਾ ਜਿਹੜਾ ਆਉਣ ਵਾਲਾ ਸਮਾਂ ਵਾ, ਥੋੜ੍ਹੇ ਦੁੱਧ ਦੇ ਵਿੱਚ ਕਿਸੇ ਦਾ ਗੁਜ਼ਾਰਾ ਨਹੀਂ, ਵੰਡ ਮਹਿੰਗੀ ਆ, ਦੁੱਧ ਸਵੱਲੇ ਆ, ਤੇ ਜੇ ਥੋੜ੍ਹੇ ਦੁੱਧ ਵਾਲੀਆਂ ਡੰਗਰ ਆ ਤੇ ਵੰਡ ਮਹਿੰਗੀ ਆ ਤੇ ਉਹ ਪੱਲਾ ਨਹੀਂ ਪੂਰਾ ਹੋ ਸਕਦਾ।
ਅੱਛਾ। ਅੱਛਾ।
ਜੇ ਕਿਸੇ ਕੋਲ ਦੁੱਧ ਦੋ ਹਜ਼ਾਰ ਕੁਇੰਟਲ ਹੋਊ ਤੇ ਉਹ ਆਪਦਾ ਮਾਲ ਸਾਂਭ ਸਕਦਾ, ਨਹੀਂ ਤੇ ਸਰਕਾਰਾਂ ਨੇ ਤੇ ਵੇਖੋ ਜਿਹੜਾ ਦੁੱਧ ਦੇ ਆਂਦੇ ਵੀ ਆਉਣਾ ਚਾਹੀਦਾ, ਉਹ ਦੁੱਧ ਦਾ ਜਿਹੜਾ ਰੇਟ ਆ ਉਹ ਗੱਲ ਵੀ ਘਟਦਾ ਜਾਂਦਾ ਤੇ ਵੰਡਾਂ ਦੇ ਵੱਧਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਅਸੀਂ ਤੇ ਸਰਕਾਰ ਗਾੜੀ ਅਪੀਲ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਦੋ ਰੁਪਈਏ ਜਾਂ ਕਣਕ ਦਿੰਦੇ ਜੇ, ਇਸ ਤਰ੍ਹਾਂ ਕਿਤੇ ਵੰਡ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ ਹਾਂਜੀ
ਜੇ ਲੱਖਾਂ ਕੁਇੰਟਲ ਕਣਕ ਤੁਹਾਡੇ ਕੋਲ ਪਈ ਆ ਤੇ ਦੁੱਧ ਦੇ ਜਿਹੜਾ ਮਿਲਾਵਟਾਂ ਜੋ ਆ ਨੁਕਸ ਪੈਣ ਡਿਆ, ਕਿਸੇ ਨੂੰ ਲੀਵਰ ਦਾ ਪੈ ਗਿਆ, ਕਿਸੇ ਨੂੰ ਸਟੈਂਟ ਪੈ ਗਿਆ, ਇਹ ਸਾਰਾ ਜਿਹੜਾ ਮਿਲਾਵਟੀ ਦੁੱਧ ਆ ਉਹਦੇ ਕਾਰਨ ਆ।
ਹਾਂਜੀ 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 ਹਾਂਜੀ। ਆਹੋ, ਇਹ ਵੀ ਗੱਲ ਤੁਹਾਡੀ ਸਹੀ ਆ ਕਿ ਜਿਹੜੇ।
ਤੇ ਅਸੀਂ ਕਹਿੰਦੇ ਆ ਵੀ ਇਹ ਫੀਡ ਮਿਲੇ, ਕੱਟੀਆਂ ਵੱਛੀਆਂ ਤਿਆਰ ਹੋਣ ਤੇ ਲੋਕੀ ਆਪਣਾ ਕੀ ਵਧੀਆ ਦੁੱਧ ਪੀ ਸਕਣ।
ਹਾਂਜੀ, ਠੀਕ ਆ।
ਹਾਂਜੀ, ਮੇਰਾ ਨਾਂ ਜੀ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ ਮੈਂ ਪੰਜਾਬ ਟਰੱਕ ਏਕਤਾ ਦਾ ਵੀ ਆ, ਤੇ ਆਪਣਾ ਕਾਕਾ ਜਗਜੀਤ ਸਿੰਘ ਹੈ, ਵਪਾਰ ਦਾ ਕੰਮ ਕਰਦਾ ਵਾ।
ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਚੱਕਰ ਜੀ
ਠੀਕ ਆ। ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਆਪਣਾ।
ਚੁਰਾਨਵੇਂ ਇੱਕ ਤਿਹੱਤਰ ਅਠਤਾਲੀ ਪੰਜ ਬਹੱਤਰ, ਚੁਰਾਨਵੇਂ ਇੱਕ ਤਿਹੱਤਰ ਅਠਤਾਲੀ ਪੰਜ ਬਹੱਤਰ, ਚੁਰਾਨਵੇਂ ਇੱਕ ਸੌ ਸੱਤਰ ਬਿਆਸੀ ਛੇ ਸੌ ਬਾਹਠ, ਚੁਰਾਨਵੇਂ ਇੱਕ ਸੌ ਸੱਤਰ ਬਿਆਸੀ ਛੇ ਸੌ ਬਾਹਠ।
ਠੀਕ ਹੈ। ਠੀਕ ਹੈ। ਤੇ ਸ਼ਹਿਰ ਆਪਾਂ ਨੂੰ ਤਰਨਤਾਰਨ ਲੱਗਦਾ ਹਨਾ?
ਤਰਨ ਤਾਰਨ ਬਿਲਕੁਲ ਲਾਗੇ ਆ, ਝੂਲਣੇ ਮਹਿਲ ਗੁਰਦੁਆਰਾ ਸਾਹਿਬ ਆ, ਇਹਦੇ ਲਾਗੇ ਨਜ਼ਦੀਕ ਆ।
ਅੱਛਾ,
ਆਪਾਂ ਤਰਨ ਤਾਰਨ ਅੰਮ੍ਰਿਤਸਰ ਰੋਡ ਤੇ ਜਿਹੜਾ ਪਹਿਲਾਂ ਇਹਦੇ ਲਾਗੇ ਰਹਿੰਦੇ ਆ ਜੀ।
ਠੀਕ ਹੈ ਜੀ। ਚਲੋ ਸਭ ਤੋਂ ਪਹਿਲਾਂ ਜਿਹੜੀ ਇਹ ਗਾਂ ਜਿਹੜੀ ਪਹਿਲੇ ਨੰਬਰ ਤੇ ਗੱਭਣ ਹੀ ਆ ਹਲੇ, ਚਾਰ ਦੰਦ।
ਗੱਬਣ ਚਾਰ ਦੰਦ ਜੀ।
ਅੱਛਾ, ਚੈੱਕ ਕੀਤੇ ਦੰਦ ਇਹਦੇ ਤੁਸੀਂ?
ਹਾਂ, ਚੈੱਕ ਹੁਣ ਕਰ
ਹੁਣੇ ਚੈੱਕ ਕਰਾ ਦੇਣੇ ਵੀਡੀਓ ਜੀ।
ਅੱਛਾ, ਚੈੱਕ ਕਰਾ ਦਿੰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਜੀ,
ਸੂਆ ਦੂਸਰਾ ਜੇ ਤੇ ਮੂੰਹ ਜਿਹੜੀ ਚਾਰ ਦੰਦ ਆ, ਦੇਖ ਸਕਦੇ ਜੇ। ਕਮਾਲ ਹੀ ਤਿਆਰ ਹੋਈ ਆ ਥੱਲੇ, ਹੱਲੇ ਇਹਨੇ ਹੋਰ ਤਿਆਰ ਹੋ ਜਾਣਾ ਵਾ, ਅਜੇ ਪੁੜਿਆਂ ਤਾਂ ਕੋਈ ਗੱਲ ਨਹੀਂ ਇਹੋ ਜੀ। ਤੇ ਆਹ ਦੇਖ ਸਕਦੇ ਜੇ, ਬਾਕੀ ਇਹੋ ਜਿਹੀਆਂ ਚੀਜ਼ਾਂ ਜਦੋਂ ਤਿਆਰ ਹੁੰਦੀਆਂ ਵਾ ਚੰਗਾ ਖਰਚਾ ਜਿਹੜਾ ਲੱਗਦਾ ਵਾ।
ਬਾਰਾਂ ਦਿਨ ਪੂਰੇ ਇਹਦੇ ਜੀ।
ਹਵਾਨੇ ਤੇ ਵੀ ਨਾੜਾਂ ਦੇਖ ਸਕਦੇ, ਦਿਖਾ ਦੇ ਵੀਰ ਜੀ ਦੰਦ ਇਹਦੇ।
ਬਾਕੀ ਦਿਲ ਖੁਸ਼ ਹੋ ਜਾਂਦਾ ਇਹੋ ਜਿਹੇ ਪਸ਼ੂ ਦੇਖ ਕੇ। ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ।
ਰੱਸੇ ਨਹੀਂ ਖੁੱਲੀਆਂ ਰਹੀਆਂ ਫਾਰਮ, ਦੇਖ ਲਓ ਜੀ।
ਹੈਗੀ ਆ, ਦੇਖ ਸਕਦੇ ਜੇ, ਹੈਗੀ ਚਾਰ ਦੰਦ ਹੀ ਆ। ਬਾਕੀ ਦੰਦ ਪੁੱਟੇ ਆ ਜਿਹੜੇ ਛਿੱਗੀ ਦੇ, ਜੇ ਬਰਾਬਰ ਨਹੀਂ ਕੀਤੇ ਜਿਹੜੇ ਇਹਨੇ। ਸਾਈਡ ਵਾਲੇ ਦੰਦ ਉਤਰੇ ਹੀ ਖਲੋਤੇ ਆ, ਜੇ ਦਹੀਂ ਆ ਬਰਾਬਰ ਕਰਨ। ਚਾਰ ਦੰਦ ਹੋ ਗਏ ਤੇ ਛੇ ਦੇ ਜਿਹੜੇ ਪੁੱਟੇ ਆ। ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਚਾਲੀ ਲੀਟਰ ਤਿਆਰ ਆ ਕਰੂਗੀ। ਪਹਿਲੇ ਸੂਏ ਨੇ ਪੈਂਤੀ ਚੌਂਤੀ ਪੈਂਤੀ ਲੀਟਰ ਦਿੱਤਾ, ਇਹ ਸੂਏ ਚਾਲੀ ਲੀਟਰ ਤੋਂ ਉੱਪਰ ਜਾਊਗੀ।
ਅੱਛਾ ਚਾਲੀ, ਅੱਛਾ ਚਾਲੀ ਲੀਟਰ ਦੁੱਧ ਜਿਹੜਾ ਚਵਾ ਜੂਗੀ ਯਾਰ ਕੀ।
ਜਿਹੜੀ ਕਿਹੜੀ ਅਸੀਂ ਤਾਂ ਛੱਡਾਂ ਚੋਂ ਲਿਆਂਦੀਆਂ, ਇਹ ਵੀ ਕਿ ਕਿਹੜੀ ਜਿਹੜੀ ਸੀਮਨ ਆ ਉਹਦੀਆਂ ਇਹ ਵੱਛੀਆਂ ਦੋਵੇਂ ਤਿੰਨੇ।
ਅੱਛਾ, ਉਹ ਬਾਕੀ ਇਹ ਕਿ ਡਿਟੇਲ ਮਿਲ ਜੂਗੀ ਸਾਰੀ ਕਿ ਜੇ
ਹਾਂ, ਆਹ ਛੇ ਦੰਦ ਆ, ਸਾਰੀ ਮਿਲ ਜੂਗੀ ਸਾਰੀ, ਇਹਨਾਂ ਦਾ ਸਾਰਾ ਰਿਕਾਰਡ ਹੈਗਾ, ਕਿਹੜੇ ਟੀਕੇ ਦੀਆਂ ਕਿਹੜੀ ਗੱਲ ਆ, ਕਿਹੜੇ ਟੀਕੇ ਅੱਗੇ ਭਰਾਏ ਆ, ਚੰਗੇ ਚੰਗੇ ਟੀਕੇ ਇਹਨਾਂ ਨੂੰ ਭਰੇ ਆ।
ਲਿਖਿਆ ਹੈਗਾ ਸਰ। ਅੱਛਾ ਠੀਕ ਹੈ। ਤੇ ਮੁੱਲ?
ਮੁੱਲ ਤੇ ਆਪਾਂ ਫੋਨ 'ਚ ਹੀ ਦੱਸ ਦਾਂਗੇ, ਮੁੱਲ ਇੰਨੇ ਕੋਈ ਖਾਸ ਨਹੀਂ, ਹੁਣ ਤੁਹਾਨੂੰ ਪਤਾ ਵੀ ਰੇਟ ਕੁਛ ਡਾਊਨ ਹੋਏ ਆ ਅੱਗੇ ਨਾਲੋਂ। ਆ ਦੁੱਧ ਮੰਦਾ ਹੋਇਆ ਤੇ ਰੇਟ ਕੁਛ ਡਾਊਨ ਆ, ਕੋਈ ਗੱਲ ਨਹੀਂ, ਸੰਪਰਕ ਕਰਨ, ਰੇਟ ਜਾਇਜ਼ ਹੀ ਹੋਊਗਾ, ਕਿਉਂਕਿ ਅਸੀਂ ਜੇ ਮੋਬਾਇਲ 'ਚ ਰੇਟ ਦੱਸ ਦਿੰਦੇ ਆ, ਮੁੜ ਕੇ ਤੋੜ ਤੋੜ ਕੇ ਬਹੁਤ ਜ਼ਿਆਦਾ ਖਾਂਦੇ ਆ।
ਹਾਂਜੀ ਹਾਂਜੀ ਠੀਕ ਹੈ। ਬ- ਹਾਂਜੀ, ਬਾਕੀ ਇਹ ਆ ਕਿ ਫਿਰ ਥੋੜਾ, ਬਾਕੀ ਇਹ ਆ ਨਾ ਮਾਲ ਫਿਰ ਤੁਹਾਡਾ ਥੋੜਾ ਧਾਰ ਵੱਧ ਜਾਂਦਾ ਵਾ।
ਦਾ ਸਾਡਾ ਜੰਮੂ ਜੰਮੂ ਹੀ ਮਾਲ ਜਾਂਦਾ ਤੁਹਾਨੂੰ ਪਤਾ, ਤੇ ਇੱਥੇ ਉਹਦੇ ਕੁਛ ਰੇਟ ਹੋ ਰਿਹਾ, ਆਧਾਰ ਵਾਲਾ ਰੇਟ ਕੁਛ ਵੱਧ ਹੋ ਜਾਂਦਾ, ਇਸ ਕਰਕੇ ਅਸੀਂ ਮੋਬਾਇਲ 'ਚ ਕੀ ਕਿਸੇ ਨੂੰ ਦੱਸ ਸਕਦੇ ਹਾਂ।
ਹਾਂਜੀ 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 ਧਾਰ ਵਾਲੇ ਧਾਰ ਵਾਲੇ ਦਾ ਫਿਰ ਉਧਰੋਂ ਥੋੜਾ ਕੰਮ ਚੁੱਕਿਆ ਜਾਂਦਾ।
ਉਹ ਜਿੰਨੇ ਕੁ ਗੇੜੇ ਵੱਜਣੇ ਉਹਨਾਂ ਫਿਰ ਉੱਤੇ ਹੋ ਜਾਂਦਾ, ਤੇਲ ਵੀ ਬਚਦੇ ਆ।
ਠੀਕ ਹੈ ਜੀ। ਤੇ ਜਿੰਨੇ ਨਗਦਾਂ 'ਚ ਖਰਚਣੇ ਉਹਦੇ ਵਾਸਤੇ ਜਾਇਜ਼ ਹੀ ਆ।
ਜੈ ਜੈ ਜੈ।
ਠੀਕ ਹੈ ਜੀ। ਬਾਕੀ ਕੋਈ ਵੀਰ ਤਾਂਹੀਓ ਕਰਕੇ ਕਹਿੰਦੇ ਕਿ ਫੋਨ ਰੇਟ ਜਿਹੜੇ ਫੋਨ ਤੇ ਕਰਨੇ ਆ, ਥੋੜਾ ਧਾਰ ਦਾ ਤੇ ਨਗਦਾਂ ਦਾ ਜਿਹੜਾ ਫਿਰ ਫਰਕ ਪੈ ਜਾਂਦਾ ਵਾ। ਇਹ ਵੀ ਗੱਭਣ ਆ ਜਿਹੜੀ ਹਜੇ, ਆਹ ਦੇਖ ਸਕਦੇ। ਸੂਆ ਕਿੰਨਵਾ ਇਹਦਾ ਜੇ?
ਦੂਜਾ ਦੂਜਾ ਜੀ, ਛੇ ਦੰਦ, ਛੇ ਦੰਦ,
ਤੇ ਇਹ ਦੰਦੋਂ ਕਿਸ ਤਰ੍ਹਾਂ ਜੀ? ਇਹ ਛੇ ਦੰਦ ਆ ਜਿਹੜੀ। ਇਹਦੇ ਵੀ ਦੰਦ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਆਹ ਦੇਖ ਸਕਦੇ ਜੀ, ਅਜੇ ਸਾਈਡ ਵਾਲੇ ਉਸ ਤਰ੍ਹਾਂ ਹੀ ਖਲੋਤੇ ਇਹਦੇ ਵੀ। ਇਹ ਵੀ ਜਿਹੜੇ ਛਿੱਗੀ ਦੇ ਬਰਾਬਰ ਦੇ ਹੀ ਆ ਕਰਨਾ, ਪਹਿਲੇ ਜਿਸ ਤਰ੍ਹਾਂ ਦੇ ਪਹਿਲਾਂ ਪਹਿਲੀ ਦੇ ਹੀ ਉਸ ਤਰ੍ਹਾਂ ਦੇ ਹੀ ਇਹਦੇ ਆ। ਤੇ ਇਹਨੇ ਵੀ ਚੰਗੀ ਤਿਆਰ ਹੋਣਾ ਵਾ ਸੂਣ ਤੱਕ ਅਜੇ। ਤੇ ਇਹਦੇ ਪੰਦਰਾਂ ਤਰੀਕ ਨੂੰ, ਉਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਪੰਦਰਾਂ ਦਿਨ ਦਿਨ ਪੂਰੇ ਇਹਦੇ।
ਤੇ ਇਹ ਕਿੰਨੇ ਦੁੱਧ ਵਾਲੀ ਜੇ?
ਦੁੱਧ ਜਿਹੜੀ ਵੀ ਆ ਪੈਂਤੀ ਚਾਲੀ ਲੀਟਰ ਤੋਂ ਬਾਹਰ ਵਾਲੀਆਂ, ਘੱਟ ਵਾਲੀ ਕੋਈ ਨਹੀਂ ਗੀ।
ਅੱਛਾ ਠੀਕ ਆ।
ਆ
ਤੇ ਇਹਦਾ ਵੀ ਕੋਈ ਫੋਨ ਤੇ ਪੁੱਛ ਲੈ ਹਨਾ, ਰੇਟ ਜਿਹੜੇ ਫੋਨ ਤੇ ਹੀ ਆ। ਤੇ ਆਹ ਸੂਈ ਸਵਾਈ ਜੇ, ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਸਵਾਈ ਹੈ, ਇਹਨੂੰ ਬਾਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਦਿਨ ਸੂਈ ਨੂੰ ਹੋ ਗਏ ਆ। ਤੇ ਥੱਲਿਓਂ ਦੇਖ ਸਕਦੇ ਚੰਗੀ ਤਿਆਰ ਆ, ਪੂਰੀ ਹਾਥੀ ਵਰਗੀ ਗਾਂ ਆ, ਹਾਥੀ ਜਿੱਡੀ ਗਾਂ ਆ ਜਿਹੜੀ। ਹਾਂ ਦੇਖ ਸਕਦੇ ਜੀ, ਕੱਦ ਕਾਠ ਪੱਖੋਂ ਬੜੀਆਂ ਚੰਗੀਆਂ, ਸਾਰੀਆਂ ਹੀ ਫਾਰਮ ਵਾਲੀਆਂ ਵੈੜਾਂ ਵਾ, ਕੋਈ ਵੀ ਨਹੀਂ ਦੂਸਰੀ, ਚੰਗੇ ਫਾਰਮਾਂ ਦੀਆਂ ਵੈੜਾਂ ਵਾ ਜਿਹੜੀਆਂ ਸਾਰੀਆਂ। ਇਹਦਾ ਸੂਆ ਕਿੰਨਵਾਂ ਜੇ?
ਸੂਆ ਦੂਜੇ
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਬੱਚਾ
ਵੱਛਾ ਵੱਛਾ।
ਅੱਛਾ, ਇਹਦੇ ਮਗਰ ਵੱਛਾ ਆ।
ਲੈ ਜਾ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਹੁਣ ਇਸ ਵਕਤ ਇਹਦੇ ਕੋਲ ਅਠੱਤੀ ਲੀਟਰ ਦੁੱਧ ਤਿਆਰ ਆ, ਤਿਆਰ ਆ।
ਅਠੱਤੀ ਲੀਟਰ ਤਿਆਰ ਆ। ਕਿੰਨਾ ਚਵਾਈ ਜਾਊਗੀ ਇਹ?
ਤੁਹਾਡੇ ਤੋਂ ਬਾਹਰ ਵਾਲੀ ਹੈ ਜੀ
ਬਾਹਰ ਚਾਲੀ ਤੋਂ ਬਾਹਰ ਜਾਊਗੀ,
ਅੱਛਾ, ਚਾਲੀ ਤੋਂ ਬਾਹਰ ਜਾਊਗੀ ਤੇ ਅਠੱਤੀ ਲੀਟਰ ਘਰੋਂ ਚਵਾ ਦੋਗੇ।
ਚਵਾ ਦਾਂਗੇ ਅਠੱਤੀ ਲੀਟਰ ਚਵਾ ਕੇ ਦਾਂਗੇ, ਚਾਰ ਦਾਂਗੇ ਚਾਲੀ।
ਠੀਕ ਹੈ। ਇੱਕ ਆ ਜਰਸੀ ਆ ਗਈ ਜੇ ਫਿਰ, ਇਹ ਇਹ ਵੀ ਸੂਈ ਸਵਾਈ ਜਰਸੀ ਆ ਜਿਹੜੀ,
ਇਹ ਜਰਸੀ ਆ,
ਜਰਸੀ ਕਰਾਓ ਫਿਰ ਤੇ ਤੇਰੀ ਸਾਡੇ ਰੱਸਾ ਨਹੀਂ ਪੈਣ ਦੇਣੀ ਸਾਡੇ।
ਜਰਸੀ ਕ੍ਰੋਸ 'ਚ ਆ ਜਿਹੜੀ ਇਹ। ਤੇ ਸਾਂਭੀ ਸੁੰਭੀ ਇਹ ਵੀ ਚੰਗੀ। ਬਾਕੀ ਫਾਰਮ ਵਾਲੀਆਂ ਜਿਹੜੀਆਂ ਵੈੜਾਂ ਕਮਾਲ ਹੀ ਹੁੰਦੀਆਂ ਵਾ। ਆਜੋ ਲੈ ਆਓ ਜੀ।
ਬਾਕੀ ਆਹ ਦੇਖ ਸਕਦੇ, ਰੱਸੀਆਂ ਰੁੱਸੀਆਂ ਪਾਈਆਂ ਨਹੀਂ ਹੁੰਦੀਆਂ ਕਈ ਵਾਰੀ ਇਹਨਾਂ ਨੂੰ। ਇਹਦਾ ਕਿੰਨਵਾਂ ਸੂਆ ਜੇ?
ਇਹ ਵੀ ਦੂਜਾ ਸੂਆ,
ਹਾਂ, ਦੇਖ ਸਕਦੇ ਜੀ,
ਦੁੱਧ ਸਤਾਈ ਅਠਾਈ ਲੀਟਰ ਤਿਆਰ ਹੈ ਸਰ।
ਸਤਾਈ ਅਠਾਈ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਮੌਕੇ ਤੇ।
ਇਹਦੇ ਨਾਲ ਦੀ ਵੱਛੀ ਮੰਡੀ 'ਚ ਵੇਚੀ ਸੀ।
ਬਾਕੀ ਇਹਨਾਂ ਨੂੰ ਜਿਸ ਤਰ੍ਹਾਂ ਦੇਖ ਸਕਦੇ ਝੱਬੂ ਝੱਬੂ ਪਾਏ ਨਹੀਂ ਹੁੰਦੇ। ਤੇ ਆ ਜਿਹੜੀ ਜਰਸੀ ਕ੍ਰੋਸ ਹੁਣੇ ਆਪਾਂ ਦਿਖਾਈ ਆ, ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਗਿਆਰਾਂ ਬਾਰਾਂ ਦਿਨ ਇਹਨੂੰ।
ਦਵਾਂ ਗਿਆਰਾਂ ਦੇਣਾ ਜੀ।
ਅੱਛਾ, ਗਿਆਰਾਂ ਬਾਰਾਂ ਦਿਨ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੋ ਗਿਆ ਮੌਕੇ ਨੂੰ?
ਇਹ ਥੱਲੇ ਸਤਾਈ ਲੀਟਰ ਦੁੱਧ ਤਿਆਰ ਹੈ।
ਤੇ ਇਹ ਕਿੰਨਾ ਚਵਾ ਜਾਊਗੀ?
ਇਹ ਤੀਹ ਤੋਂ ਤਾਂ ਜਾਊ, ਤੀਹ ਤੋਂ ਤਾਂ ਜਾਊਗੀ।
ਅੱਛਾ, ਤੀਹ ਤੋਂ ਤਾਂ।
ਇਹਦੇ ਨਾਲ ਦੀ ਵੱਛੀ ਆਪਾਂ ਇੱਕ ਵਾਰੀ ਮੰਡੀ 'ਚ ਜਿਹੜੀ ਵੀਡੀਓ ਬਣਾਈ ਸੀ, ਇਹ ਉਹੀ ਰਵਾ ਵਾ, ਉਸੇ ਫਾਰਮ 'ਚੋਂ ਆਈ ਆ, ਉਸੇ ਫਾਰਮ 'ਚੋਂ ਆਈ।
ਹਾਂਜੀ ਹਾਂਜੀ। ਅੱਛਾ, ਉਸੇ ਫਾਰਮ ਚੋਂ ਆ। ਠੀਕ ਹੈ ਜੀ। ਤੇ ਉਹ ਵੀ ਵੈੜ ਸੋਹਣੀ ਸੀ ਮੰਡੀ ਵਾਲੀ ਵੀ।
ਸੋਹਣੀ ਕੀ ਉਹਨਾਂ ਵਿਊ ਤੁਹਾਨੂੰ ਬਹੁਤ ਆਏ ਹੋਣੇ ਆ।
ਹਾਂਜੀ।
ਹਾਲੇ ਹੁਣ ਸੂਈ ਆਣ ਕੇ ਤੇ ਵੱਛੀ ਉਹਨੇ ਦਿੱਤੀ ਆ ਤੇ ਬਹੁਤ ਖੁਸ਼ ਆ ਸਾਨੂੰ ਹੁਣ ਫੇਰ
ਅੱਛਾ, ਹੁਣੇ ਵੀਰ ਜੀ ਹੁਣੀ ਦੱਸਣ ਦੇ ਕਿ ਛੱਤੀ ਲੀਟਰ ਦੁੱਧ ਦਿੰਦੀ ਆ।
ਛੱਤੀ ਲੀਟਰ ਦੁੱਧ ਦਿੰਦੇ।
ਠੀਕ ਹੈ। ਤੇ ਇੱਕ ਹੁਣ ਆ ਵੀ ਹਾਥੀ ਦਾ ਬੱਚਾ
ਇਹ ਗੱਭਣਾ,
ਇਹ ਵੀ ਦਿਨ ਕੱਚੀਆਂ ਜੇ।
ਤੁਹਾਨੂੰ ਵਿਖਾਉਣਾ ਵਾ।
ਇਹ ਵੀਹ ਵੀਹ ਦਿਨ ਕੱਚੀਆਂ,
ਇਹਨੇ ਪਹਿਲੇ ਸੂਏ ਪੰਜਾਹ ਲੀਟਰ ਕੱਢਿਆ।
ਠੀਕ ਹੈ ਜੀ।
ਆ ਜਾ।
ਹਾਂ, ਦੇਖ ਸਕਦੇ ਜੀ, ਝੱਬੂ ਦਾ ਥੋੜਾ ਜਿਹਾ ਕਰਦੀਆਂ ਕਿਉਂਕਿ ਫਾਰਮ ਵਾਲਿਆਂ ਨੂੰ ਝੱਬੂ ਜਿਹੜੇ ਪਾਏ ਨਹੀਂ ਹੁੰਦੇ।
ਰਸਾਂ ਜੇ ਪਏ ਨਹੀਂ ਇਹਨਾਂ ਨੂੰ।
ਦੂਸਰਾ ਸੂਆ ਇਹਦਾ ਤੇ ਝਾਲਰ ਆਪਾਂ ਥੱਲੇ ਦੇਖ ਸਕਦੇ ਹਜੇ। ਕਿੰਨੇ ਦਿਨ ਪਏ ਵੀਰ ਜੀ ਇਹਦੇ?
ਵੀਹ ਦਿਨ, ਵੀਹ ਦਿਨ।
ਤੇ ਇਹ ਕਿੰਨੇ ਦੁੱਧ ਵਾਲੀ ਜੇ?
ਦੁੱਧ ਪੰਜਾਹ ਲੀਟਰ ਪਹਿਲੇ ਸੂਏ ਕੱਢਿਆ ਜੀ ਇਹਨੇ।
ਅੱਛਾ, ਤਿਆਰ ਕੇ ਕਿੰਨਾ ਕਰ ਜੂਗੀ?
ਐ ਸੱਠ ਦੇ ਉੱਪਰ ਜੀ।
ਹਾਂ, ਦੇਖ ਸਕਦੇ ਜੇ, ਚੰਗੀਆਂ ਕਮਾਲ ਦੀਆਂ। ਜਿਹੜਾ ਇਹਨਾਂ ਬਾਰੇ ਬਹੁਤਾ ਦੱਸਣ ਦੀ ਸਾਨੂੰ ਵੀ ਲੋੜ ਨਹੀਂ ਆ, ਕਿਉਂਕਿ ਜਿਹੜੇ ਵੀਰਾਂ ਨੂੰ ਪਤਾ ਆ, ਜਾਣਕਾਰੀ ਆ, ਤੇ ਉਹਨਾਂ ਨੇ ਆਪੇ ਜਿਹੜਾ ਵਾ ਪਛਾਣ ਲੈਣਾ ਵਾ।
ਵੇਖੋ ਭਾਈ।
ਲੈ ਜਿਓ ਜੀ।
ਅੱਛਾ ਬਸ ਓਏ।
ਹਾਂ, ਦੇਖ ਸਕਦੇ ਜੀ, ਇਸ ਤਰ੍ਹਾਂ ਫਾਰਮਾਂ ਜਿੱਥੇ ਖੁੱਲੀਆਂ ਰਹਿੰਦੀਆਂ, ਫਿਰ ਜਦੋਂ ਇਹਨਾਂ ਨੂੰ ਰੱਸੀਆਂ ਪੈਂਦੀਆਂ ਤੇ ਫਿਰ ਥੋੜਾ ਜਿਹਾ ਇਹਨਾਂ ਨੂੰ
ਓਪ।
ਔਖਾ ਲੱਗਦਾ ਹੈ। ਲਿਆ ਹੁਣ ਅਗਲੀ ਵੀ ਤੋੜ ਕੇ ਦਿਖਾ ਦਈਏ।
ਮਾਝੀ ਦੇ ਬੱਚਾ ਲਿਆ ਬੱਚੇ ਕੱਢਿਆ ਜੀ।
ਤੇ ਹੁਣ ਜਿਹੜੀ ਆਪਾਂ ਦਿਖਾਉਣ ਲੱਗੇ ਆ, ਇਹ ਗੱਬਣ, ਇਹਦਾ ਸੂਆ ਕਿੰਨਵਾ
ਇਹ ਵੀ ਗੱਭਣ ਆ,
ਦੂਸਰਾ ਹੀ
ਇਹ?
ਇਹ ਵੀ ਏ ਬੀ ਐਸ ਆਪ ਖੁਦ ਤੇ ਗਾੜੀ ਵੀ ਉਹ ਭਰਿਆ ਟੀਕਾ।
ਬਾਕੀ ਟੀਕਿਆਂ ਦੀ ਜਾਣਕਾਰੀ ਸਾਰੀ ਤੁਸੀਂ ਜਿਹੜੀ ਆ ਵੀਰ ਜੀ ਉਹਨਾਂ ਤੋਂ ਲੈ ਸਕਦੇ, ਤੁਹਾਨੂੰ ਕਾਗਜ਼ੀ ਰਿਕਾਰਡ ਸਾਰੇ ਦਿਖਾ ਦੇਣਗੇ। ਆਪ ਕਹਿੰਦੇ ਕਿ ਪੂਰੇ ਯਾਦ ਨਹੀਂ। ਇਹ ਵੀ ਜਿਹੜੀ ਆ ਛਿੱਗੀ ਆ, ਜਿਹੜੀ ਹੋਣ ਦੀ ਆ, ਛਿੱਗੀ ਹੋਣ ਦੀ ਆ।
ਇਹਦੇ ਵੀਹ ਦਿਨ ਰਹਿੰਦੇ ਨੇ।
ਇਹਦੇ ਵੀਹ ਦਿਨ ਜਿਹੜੇ ਕਹਿੰਦੇ ਕਿ ਅਜੇ ਰਹਿੰਦੇ ਆ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ ਚਾਲੀ ਪਲੱਸ ਕੱਢਿਆ ਪਹਿਲੇ ਸੂਏ ਜੀ।
ਅੱਛਾ, ਲੈ ਜਿਓ ਜੀ। ਥੋੜਾ ਝੱਬੂ ਨਾਲ ਤੋਰਨੀਆਂ ਔਖੀਆਂ ਹੋ ਜਾਂਦੀਆਂ ਇਹੋ ਜਿਹੀਆਂ।
ਗਾਂ ਲੱਗ ਹੋ ਜਾ, ਡਰਦੀ ਗਾਂ।
ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਦਿਲ ਖੁਸ਼ ਕਰਨ ਵਾਲੀਆਂ ਵਹਿੜਾਂ ਵਾਂ ਜਿਹੜੀਆਂ। ਲੈ ਜਾਓ ਵੀਰ ਜੀ, ਹੈਗੀਆਂ ਵੀ ਸਾਰੀਆਂ ਵਹਿੜਾਂ ਦੰਦਾਂ 'ਚ ਹੀ ਆ ਜਿਹੜੀਆਂ ਸਾਰੀਆਂ।
ਪਰਾਂ ਜਾ ਯਾਰ।
ਬਾਕੀ ਮੱਝਾਂ ਵੀ ਤਿੰਨ ਤੁਹਾਨੂੰ ਵਿਖਾਉਣੀਆਂ ਹਲੇ।
ਤੇ ਮੁੱਲ ਫਿਰ ਇਹਨਾਂ ਸਾਰਿਆਂ ਦੇ ਫੋਨ ਤੇ ਹੀ ਕਰਨੇ ਹਨ।
ਸਾਰੇ ਫੋਨ ਤੇ ਮੁੱਲ ਹੋ ਜਾਣੇ।
ਠੀਕ ਹੈ। ਤੇ ਇਹ ਆ ਕਿ ਦੇ ਹਿਸਾਬ ਨਾਲ ਦੇਣੀ ਆਪਾਂ,
ਜੇ ਮੈਂ ਨਾ ਜਾਇਜ਼ ਰੇਟ ਉਹ ਹੀ।
ਜਿਹੋ ਜਿਹੀਆਂ ਵੈੜਾਂ ਉਹੋ ਜਿਹੇ ਮੁੱਲ ਹੋ ਜਾਣਗੇ, ਬਾਕੀ ਕੋਈ ਵੈੜਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਲਿਆਓ ਮੱਝਾਂ ਵੀ ਦਿਖਾ ਦਈਏ ਹੁਣ। ਕਿੰਨਵਾਂ ਸੂਆ ਵੀਰ ਜੀ ਇਹਦਾ?
ਦੂਸਰਾ ਸੂਆ, ਦੂਸਰਾ ਜੀ।
ਦੂਸਰਾ ਸੂਆ। ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਤੇ ਇਹਨੂੰ ਨੂੰ ਦਸ ਕੁ ਦਿਨ ਹੋ ਗਏ ਆ।
ਦਸ ਕੁ ਦਿਨ ਹੋ ਗਏ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ?
ਬਾਹਰ ਕੱਢ ਦਈਏ।
ਦੁੱਧ ਪੰਦਰਾਂ ਲੀਟਰ ਤਿਆਰ ਹੈ ਸਰ। ਬਾਹਰ ਜਾਵੇ ਕੰਮ ਤਿਆਰ ਹੈ।
ਅੱਛਾ, ਪੰਦਰਾਂ ਲੀਟਰ ਤਿਆਰ ਆ ਮੌਕੇ ਤੇ। ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਸਤਾਰਾਂ ਅਠਾਰਾਂ ਲੀਟਰ ਐਂ ਚਵਾਈ ਜਾਊਗੀ।
ਸਤਾਰਾਂ ਅਠਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ।
ਲੈ ਅਭੀ ਕੱਢ ਕੇ।
ਬਾਕੀ ਆ ਨਾਲ ਦੁੱਧ ਦਾ ਕੰਮ ਵੀ ਆ, ਕਾਫੀ ਗਿਣਤੀ 'ਚ ਮੱਝਾਂ ਜਿਹੜੀਆਂ ਵੀਰ ਜੀ ਉਹਨਾਂ ਨੇ ਘਰ ਰੱਖੀਆਂ। ਆਜੋ ਲੈ ਆਓ, ਕੋਈ ਗੱਲ ਨਹੀਂ, ਅੰਦਰੇ ਅੰਦਰੇ ਤੋਰ ਦੋ ਇਹਨਾਂ ਨੂੰ। ਚਲੋ ਫਿਰ ਤੋਰ ਹੀ ਦੋ ਬਾਹਰ ਹੀ। ਠੀਕ ਹੈ ਵੀਰ ਜੀ। ਆਹ ਬੱਚਾ ਜਿਹਦਾ ਬੱਚਾ ਕੀ ਮਗਰ?
ਹਾਂਜੀ, ਕਟਾ ਕਟਾ ਜੀ।
ਇਹਦੇ ਮਗਰ ਕੱਟਾ ਹੈ।
ਇਹ ਮੁੱਲ ਕਰਦੇ ਨੇ ਮੱਝਾਂ ਦੇ।
ਮੌਕੇ ਤੇ ਪੰਦਰਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਤੇ ਮੱਝਾਂ ਦੇ ਮੁੱਲ ਦੱਸਣੇ ਕਿ ਫੋਨ ਤੇ ਹੀ?
ਮੱਝਾਂ ਉਹਦਾ ਸਵਾ ਲੱਖ।
ਅੱਛਾ, ਉਹਦਾ ਸਵਾ ਲੱਖ ਆ।
ਹਾਂਜੀ।
ਤੇ ਹੁਣ ਆ ਜਿਹੜੇ ਵਿਖਾਉਂਦੇ ਆ, ਇਹ ਵੀ ਸੂਈ ਸਵਾਈ ਆ।
ਇਹ ਇਹਦਾ ਪਰਸੋਂ ਚ ਇਹਦਾ ਪਚਾਸੀ ਤੋੜ ਦੇ, ਦੋਵੇਂ ਮੋੜ ਕੇ ਇਹਨੂੰ ਲੈ ਜਾਓ।
ਹਾਂ ਦੇਖ ਸਕਦੇ ਕਿ ਇਹਦਾ ਮੁੱਲ ਜਿਹੜਾ ਪਚਾਸੀ ਹਜ਼ਾਰ ਆ, ਇਹਦੀ ਵੀ ਡਿਟੇਲ ਤੁਹਾਨੂੰ ਦੱਸ ਦਿੰਦੇ ਹੁਣੇ।
ਇਹਦਾ ਪਚਾਸੀ ਹਜ਼ਾਰ।
ਇਹ ਤੀਜਾ ਦਿਨ ਹੀ ਸੂਈ ਨੂੰ ਜੀ।
ਬਾਕੀ ਗਾਵਾਂ ਦੇ ਵੀ ਮੁੱਲ ਜਿਹੜੇ ਆ ਬਹੁਤੇ ਵੱਧ ਨਹੀਂ ਆ।
ਮੋੜ ਯਾਰ, ਮੈਂ ਪਤਾ ਇਹ ਡੱਕ ਨਾ ਲਾ ਭਾਈ।
ਆਹ ਦੇਖ ਸਕਦੇ ਛੋਟਾ ਸਿੰਗ ਆ ਜਿਹੜਾ ਇਹਦਾ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਦੁੱਧ ਪੰਦਰਾਂ ਕਿਲੋ ਤਿਆਰ ਹੈ।
ਪੰਦਰਾਂ ਤੋਂ ਬਾਹਰ ਕੱਢੂ।
ਇਹ ਵੀ ਪੰਦਰਾਂ ਤੋਂ ਬਾਹਰ ਕੱਢੂਗੀ।
ਲੈ ਕਹਾਂ ਮੈਂ
ਠੀਕ ਹੈ। ਤੇ ਜਿਹੜੇ ਪਹਿਲਾਂ ਵਿਖਾਈ ਸੀ ਉਹਦਾ ਸਵਾ ਲੱਖ ਆ ਤੇ ਇਹਦਾ ਮੁੱਲ ਹੈਗਾ ਪਚਾਸੀ ਹਜ਼ਾਰ। ਠੀਕ ਹੈ। ਇੱਕ ਮੱਝ ਹੋਰ ਹੈਗੀ ਆ, ਉਹ ਵੀ ਦਿਖਾ ਦੇ, ਤੋਰ ਦੋ ਜੀ, ਲੈ ਜਾਓ।
ਮੱਝਾਂ ਦੋ ਦੋ ਮਹੀਨੇ ਦੀਆਂ ਸੂਈਆਂ, ਉਸ ਤਰ੍ਹਾਂ ਪੰਦਰਾਂ ਵੀਹ ਵੀ ਆਪਣੇ ਕੋਲ ਹੈਗੀਆਂ।
ਅੱਛਾ, ਉਹ ਵੀ ਵੇਚਣ ਵਾਲੀਆਂ।
ਜੇ ਪੱਕੇ ਪੱਕੇ ਬੱਚੇ ਵਾਲੀ ਲੈਣੀ ਹੋਵੇ ਤਾਂ ਪੰਦਰਾਂ ਵੀਹ ਮੱਝਾਂ ਸਰਸੇ ਦੀਆਂ ਆਪਣੇ ਕੋਲ ਹੈਗੀਆਂ।
ਅੱਛਾ ਅੱਛਾ ਅੱਛਾ, ਦੋ ਦੋ ਮਹੀਨੇ ਦੀਆਂ ਸੂਈਆਂ ਤੇ ਦੁੱਧ ਪੰਦਰਾਂ ਪੰਦਰਾਂ ਕਿਲੋ।
ਪੰਦਰਾਂ ਕਿਲੋ ਤੋਂ ਬਾਹਰ ਦੁੱਧ ਹੋਊਗਾ, ਪਰ ਮਹੀਨੇ ਦੋ ਦੋ ਸੂਏ ਲੱਗੇ ਆ।
ਬੱਚੇ ਬੱਚੇ ਹਾਜ਼ਰ ਮਗਰ।
ਬੱਚੇ ਵੀ ਆ ਜਿਹੜੇ ਆ ਦੋ ਦੋ ਮਹੀਨਿਆਂ ਦੇ ਬੱਚੇ ਆ ਸਾਰੇ, ਕੱਟੇ ਕੱਟੀਆਂ ਵਾ।
ਬੱਚੇ ਸਾਰੀਆਂ ਮਗਰ ਆ ਰਹੇ ਆ, ਕੱਟੀਆਂ ਨੇ ਸਾਰੀਆਂ ਕੱਟੀਆਂ,
ਤੇ ਆ ਵੀ ਆ ਮੱਝਾਂ ਸਾਰੀਆਂ ਵਿਕਾਊ ਜੇ?
ਜ਼ਿਆਦੀਆਂ ਕੱਟੀਆਂ ਹੀ ਆ ਸਾਰੀਆਂ ਹੋ ਗਈਆਂ। ਇਹ ਆਪਣਾ ਸੂਣ ਵਾਲੀਆਂ ਵਾ, ਆਹ ਪੰਜ ਛੇ ਸਾਰੀਆਂ ਸੂਣ ਵਾਲੀਆਂ,
ਅੱਛਾ, ਕੋ ਵਿੱਚੋਂ ਸੂਣ ਵਾਲੀਆਂ, ਕੋ ਤੋਕੜਾ ਗੱਬਣਾ। ਅੱਛਾ, ਆਹ ਆਹ ਲਾਈਨ ਸਾਰੀ ਸੂਣ ਵਾਲੀ ਆ ਤੇ ਆਹ ਸੂਈਆਂ ਵਾ।
ਸਾਰੀ ਸੂਣ ਵਾਲੀ ਆ। ਹਾਂ
ਤੇ ਬਾਕੀ ਜੇ ਕਿਸੇ ਵੀਰ ਨੇ ਇਹਨਾਂ 'ਚ ਵੀ ਵੇਖਣੀਆਂ ਵਾ, ਚੰਗੇ ਰਿਕਾਰਡ ਵਾਲੀਆਂ ਮੱਝਾਂ ਵਾ, ਇਹ ਥੋੜੇ ਨੋਰਮਲ ਰੇਟ 'ਚ ਤੁਹਾਨੂੰ ਮਿਲ ਜਾਣੀਆਂ। ਆਹ ਬੱਚੇ ਵੀ ਹੈਗੇ ਇਹਨਾਂ ਦੇ ਮਗਰ।
ਹਾਂ,
ਤੇ ਹੁਣ ਇੱਕ ਮੱਝ ਹੋਰ ਹੈਗੀ ਆ, ਉਹ ਵੀ ਲੈ ਆਓ ਵੀਰ ਜੀ ਫਿਰ। ਇਹਨੂੰ ਕਿੰਨਾ ਚਿਰ ਹੋਇਆ ਜੇ ਸੂਈ ਨੂੰ?
ਅੱਠਵਾਂ ਨੌਵਾਂ ਦਿਨ ਇਹਨਾਂ ਨੂੰ।
ਅੱਠ ਨੌ
ਅੱਠਵਾਂ ਨੌਵਾਂ ਦਿਨ ਆ। ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਬਾਰਾਂ ਲੀਟਰ ਤਿਆਰ ਹੈ।
ਬਾਰਾਂ ਲੀਟਰ ਤੇ
ਇਹਦੇ ਕੋਲ ਬਾਰਾਂ ਲੀਟਰ ਤਿਆਰ ਆ।
ਚਲ ਹਾਂ ਵੀ ਕੱਟੀ ਪਿੱਛੇ ਹੀ ਹੈ।
ਇਹਦੇ ਮਗਰ ਕੱਟੀ ਆ।
ਉਹ ਮੈਂ
ਲਿਓ ਘੁਮਾ ਦਿਓ ਇੱਥੋਂ, ਕੋਈ ਗੱਲ ਨਹੀਂ।
ਸਿੰਘ ਖੁੱਲੇ ਦੀ ਹੈ, ਝੋਟੀ ਆ।
ਸਿੰਗ ਥੋੜਾ ਖੁੱਲਾ ਕਰ ਗਈ ਹੈ, ਪਰ ਉਸ ਤਰ੍ਹਾਂ ਜਿਹੜਾ ਬੋਡੀ ਸਟਰਕਚਰ ਚੰਗਾ ਹੈ।
ਪਝੱਤਰ ਹਜ਼ਾਰ ਜੀ ਇਹਦਾ।
ਇਹਦਾ ਮੁੱਲ ਪਝੱਤਰ ਹਜ਼ਾਰ ਆ। ਇਹ ਕਿੰਨਾ ਕੁ ਦੁੱਧ ਚਵਾ ਜਾਊਗੀ ਉਸ ਤਰ੍ਹਾਂ?
ਇਸ ਮੌਕੇ ਦਾ ਬਾਰਾਂ ਕਿਲੋ ਦਾ ਦੁੱਧ, ਚੌਦਾਂ ਪੰਦਰਾਂ ਲੀਟਰ ਘਰ ਵਾਲੇ ਤੋਂ ਕੱਢਦੀ ਰਹੀ ਹੈ।
ਚੌਦਾਂ ਪੰਦਰਾਂ ਲੀਟਰ ਜਿਹੜਾ ਕਹਿੰਦੇ ਕਰ ਜਾਊਗੀ ਤੇ ਮੁੱਲ ਇਹਦਾ ਪਝੱਤਰ ਹਜ਼ਾਰ ਕਰਦੇ ਆ। ਵਿਖਾਏ ਗਏ ਪਸ਼ੂ ਫਿਰ ਸਾਰੇ ਵਿਖਾਉਣ ਵਾਲੇ ਸੀ ਕਿ ਰਹਿ ਗਈ ਕੋਈ?
ਹਾਂ, ਇੱਕ ਉਹ ਇੱਕ ਇੱਕ ਹੋਰ ਝੋਟੀ ਆਉਣ ਡਈ ਜਾਂਦੇ।
ਇੱਕ ਝੋਟੀ ਰਹਿ ਗਈ ਆ।
ਚਲ ਉਹ ਵੀ ਦਿਖਾ ਦਿਓ।
ਇਹਦਾ ਬੱਚਾ ਅੱਜ ਕੱਟੀ ਇਹਦੇ ਮਗਰ, ਤਾਜ਼ਾ ਹੀ ਆ ਬੱਚਾ ਜਿਹੜਾ।
ਇਹਦਾ ਬੱਚਾ ਆਹ ਕੱਟੀ ਮਗਰ ਉਹਦੇ ਤੋਂ ਉੱਤੇ ਪਰ ਉਹ ਵੀ ਕਰਦੇ ਆ। ਹਾਂ ਲੈ
ਇਹ ਤੇ ਚੰਗੀ ਤਗੜੀ ਝੋਟੀ ਕੱਢ ਲਿਆਂਦੀ ਜੇ, ਚੰਗੇ ਕੱਦ ਕਾਠ ਵਾਲੀ ਝੋਟੀ ਐ। ਇਹ ਵੀ ਸੂਈ ਸਵਾਈ ਜੇ।
ਸੂਈ ਸਾਈ ਸੂਈ ਸਾਈ।
ਤੇ ਇਹਦੇ ਮਗਰ ਬੱਚਾ ਕੀ ਜੇ?
ਇਹ ਇਹ ਕਟਾਇਆ ਇਹਨੂੰ ਪੱਚੀ ਦਿਨ ਹੋ ਗਏ ਆ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ? ਪੱਚੀ ਦਿਨ ਹੋ ਗਏ ਸੂਈ ਨੂੰ। ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ ਮੌਕੇ ਤੇ?
ਇਹਨੂੰ ਤੱਕ
ਤੇਰਾਂ ਲੀਟਰ ਦੁੱਧ ਆ ਰਿਹਾ ਹੁਣ।
ਤੇਰਾਂ ਲੀਟਰ ਤਿਆਰ ਆ। ਚੰਗੇ ਪਿੱਠ ਪੁੜੇ ਦੀ ਆ। ਅੱਜ ਲੈ ਆਓ ਜੀ, ਲੈ ਆਓ, ਲੈ ਜਾਓ।
ਦੂਸਰਾ ਸੂਆ ਜਿਹਦਾ।
ਦੂਸਰਾ ਸੂਆ। ਤੇ ਇਹਦਾ ਕੀ ਰੱਖ ਦੇਣਾ ਮੁੱਲ?
ਇਹਦਾ ਵੀ ਸਵਾ ਲੱਖ।
ਇਹਦਾ ਸਵਾ ਲੱਖ ਆ। ਠੀਕ ਆ। ਤੇ ਬਾਕੀ ਮੁੱਲ ਗਾਵਾਂ ਦੇ ਵੀ ਨੋਰਮਲ ਹੀ ਰੱਖਣੇ ਹੁਣ।
ਨਾਰਮਲ ਨਾਰਮਲ ਦਾ
ਤੇ ਬਾਕੀ ਕੋਈ ਵੀਰ ਫੋਨ ਲਾਵੇ ਤੇ ਹੋਰ ਕੁਛ ਕਹਿਣਾ ਫਿਰ?
ਹੁਣ ਕਹਿਣਾ ਕਿ ਵੀ ਇਹ- ਚੰਗੇ ਦੁੱਧ ਵਾਲੇ ਡੰਗਰ ਰੱਖੋ, ਉਹ 'ਚ ਫਾਇਦਾ ਵਾ, ਤੇ ਜਿਹੜਾ ਮਾੜਾ ਡੰਗਰ ਉਹਦਾ ਲੈਣ ਦਾ ਅੱਜ ਕੱਲ੍ਹ ਕੋਈ ਫਾਇਦਾ ਨਹੀਂ, ਮਹਿੰਗਾਈ ਬਹੁਤ ਜ਼ਿਆਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆ ਕੇ ਆਪਣੀ ਕੋਈ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।